ਇਹ ਤਸਵੀਰਾਂ ਦੇਖ ਲਓ ਆ ਨੌਜਵਾਨ ਇੱਥੇ ਪਹੁੰਚੇ ਸੀਗੇ ਤੁਸੀਂ ਇਹ ਪੂਰਾ ਲਾਠੀ ਚਾਰਜ ਕੀਤਾ ਉਹਨਾਂ ਨੇ ਹਾਂਜੀ ਹਾਂਜੀ ਬਾਦੂ ਡਾਂਗਾ ਮਾਰੇ ਸਾਡੇ ਸੀ ਪਰ ਫੇਰ ਵੀ ਮੁੜੇ ਨਹੀਂ ਹੈਗੇ ਸੀ ਅਖਿਆ ਵੀ ਬਾਈ ਦੇ ਹੱਕ 'ਚ ਖੜਾਂਗੇ ਸੀ ਜੀ ਜਵਾਨ ਨੇ ਇੱਥੇ ਗੁਰਸਿੱਖ ਨੌਜਵਾਨ ਵੀ ਨੇ ਐ ਦੂਏ ਪੀਰ ਵੀ ਨੇ ਇਹਨਾਂ ਦੇ ਉੱਪਰ ਲਾਠੀ ਚਾਰਜ ਹੋਇਆ ਇਹਨਾਂ ਦਾ ਕਹਿਣਾ ਸੀ 100-150 ਤੋਂ ਨੌਜਵਾਨ ਸੀਗੇ ਸਾਰਿਆਂ ਦੇ ਉੱਪਰ ਲਾਠੀ ਚਾਰਜ ਹੋਇਆ ਅੱਜ ਆਹ ਦੇਖੋ ਜੀ ਆਹ ਬਦਲਾ ਦੇਖ ਲਓ ਜੀ ਆਹ ਦੇਖ ਲਓ ਜੀ ਭਗਵੰਤ ਮਾਨ ਦਾ ਬਦਲਾ ਆਪ ਦੇਖ ਲਓ ਕਿਵੇਂ ਇਹਨਾਂ ਦਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜੀ ਰੋਕਣ ਦੀ ਫੁੱਲ ਦੇ 9 ਵਜੇ ਅਸੀਂ ਖੜੇ ਰਹੇ ਵੀ ਸੰਗਤ ਆ ਰਹੀ ਆ ਪਹਿਲਾਂ ਤਾਂ ਉੱਥੋਂ ਸਾਨੂੰ ਤਿੰਨ ਵਾਰੀ ਲਾਠੀ ਚਾਰ ਚੌਥੀ ਕਰਤਾ ਸੀ ਉਹਨਾਂ ਨੇ ਚੌਂਕ ਜੀ ਵੀ ਭਾਜੋ ਅਸੀਂ ਵੀ ਉੱਥੀ ਲੋਕੇ ਰਹੇ ਵੀ ਅਸੀਂ ਜਾਂਦੇ ਨਹੀਂ ਹੈਗੇ ਉਸ ਤੋਂ ਬਾਅਦ ਸਾਦ ਨੂੰ ਇਦੋਂ ਫੇਰ ਘੇਰ ਕੇ ਲੈ ਜਾਂਦੀ ਦੀ ਤੁਸੀਂ ਵਾਪਸ ਜਾਓ ਆਪਣੇ ਪਿੰਡਾਂ ਨੂੰ ਤੁਸੀਂ ਕਿੰਨੇ ਕੁ ਨੌਜਵਾਨ ਸੀ ਨਾਲ ਅਸੀਂ ਹੈਗੇ ਸੀ 2-150 ਬੰਦਾ ਸੀਗਾ ਜੀ ਮੇਰੇ ਕਿੱਥੋਂ ਆਏ ਆ ਸ਼ਾਹਪੁਰ ਗਲਾਂ ਤੋਂ ਹੀ ਸ਼ਾਹਪੁਰ ਗਲਾਂ ਤੋਂ ਬਾਈ ਕਿਵੇਂ ਹੋਈ ਇਹ ਮੇਰੇ ਕੱਪੜੇ ਕਿਤੇਲੇ ਪੜੇ ਮੇਰੇ ਕੱਪੜੇ ਪਾਟੇ ਮੇਰੇ ਥੋੜੇ ਤੇ ਅਸੀਂ ਇੱਧਰ ਦੀ ਬਾਣੋ ਬਾਣੀ ਆ ਰਹੀ ਸੀ ਤੇ ਬਾਈ ਦੀ ਕੌਲ ਆ ਗਈ ਉੱਥੇ ਬੈਠੇ ਸੀ ਅਸੀਂ ਹਾਂਜੀ ਤੂੰ ਭਗਵਾਨਤਵਾਂ ਦੀ ਕੋਠੀ ਮੂਰੇ ਉੱਥੇ ਬਾਈ ਦੀ ਕੌਲ ਆ ਗਈ ਬਾਈ ਉੱਥੇ ਤਰਨਾਂ ਦਾਈ ਬੈਠਾ ਸੀ ਉੱਥੋਂ ਬਾਣੋ ਬਾਣੀ ਪੈਣ ਲੱਗੇ ਪਿੱਛੋਂ 10-15 ਗੱਡੀਆਂ ਆਈਆਂ ਪੁਲਸ ਦੇ ਆ ਅਸੀਂ ਘਟੋ ਘਟ 100-150 ਬੰਦਾ ਦੀ ਸਾਡੇ ਉੱਥੇ ਦਾਟੇ ਚਾਰਜ ਕਰਤਾ ਉਹਨਾਂ ਨੇ ਅੱਗੇ ਗਾਰਾ ਸੀਗਾ ਖਾਲਸੀ ਦਾ ਫੋਟੋ ਉਹਦੇ ਵਿੱਚ ਦੀ ਅਸੀਂ ਵੜ ਕੇ ਲੰਘ ਕੇ ਸਾਡੀ ਪੱਗ ਵੀ ਲੇ ਜਾ ਕੇ ਬੁੱਤੀ ਸਰੋਪਾ ਦੇ ਦਿੰਦੇ ਨੇ ਮੈਂ ਬੋਲਣਾ ਚਾਹਣਾ ਵੀ ਐਸਡੀਪੀਸੀ ਵਾਲਿਆਂ ਨੂੰ ਕਿ ਆਹ ਸਰੋਪਾ ਸਰੋਪਾ ਦੀ ਤੁਸੀਂ ਇਹ ਇਹ ਕਰ ਰਹੇ ਹੋ ਕਦਰ ਮੈਂ ਦਿਖਾਉਣਾ ਚਾਹੁੰਦਾ ਆ ਦੇਖੋ ਬਾਈਆਂ ਦੇ ਕੰਨ ਤੱਕ ਸੂਜੇ ਹੋਏ ਨੇ ਆ ਦੇਖੋ ਡਾਂਗਾ ਵਾਲੀਆਂ ਬਾਈਆਂ ਹਾਂਜੀ ਹਾਂਜੀ ਬਾਦੂ ਡਾਂਗਾ ਜੀ ਉਹਨਾਂ ਕੋਲੇ ਸਾਡੇ ਹੱਥ ਪੁੱਛ ਆਪਾਂ ਗੱਲ ਕਰ ਰਹੇ ਹਾਂ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਆ ਨਿਸ਼ਾਨ ਝੁਲਾ ਰਹੇ ਆ ਅੱਜ ਦੀ ਸੀਐਮ ਸਰਕਾਰ ਆ ਦੇਖੋ ਜੀ ਆ ਬਦਲਾ ਦੇਖ ਲੋ ਜੀ ਆ ਦੇਖ ਲੋ ਜੀ ਭਗਵੰਤ ਮਾਨ ਦਾ ਬਦਲਾ ਆਪ ਦੇਖ ਲੋ ਵਰਤਮਾਨ ਦੇ ਬਸ ਇਹ ਕਾਸਰ ਰਹਦੀ ਸੀ ਆ ਕਾਸਰ ਰਹਿ ਗਈ ਸੀ ਪਿਛਲਿਆਂ ਚ ਹੋਇਆ ਨਹੀਂ ਹੁਣ ਹੋ ਗਿਆ ਇਹ ਅੱਜ ਦਾ ਹੁਣ ਦਾ ਜੀ ਮੇਰੇ ਕਿਥੋਂ ਆਏ ਸ਼ਾਹਪੁਰ ਖਾਲਾਂ ਤੋਂ ਜੀ ਸ਼ਾਹਪੁਰ ਖਾਲਾਂ ਤੋਂ ਬਾਈ ਕਿਵੇਂ ਹੋਈ ਇਹ ਮੇਕੇ ਕੱਪੜੇ ਕਿਤੇ ਲੱਪੜੇ ਵਿੱਚ ਕੱਪੜੇ ਪਾਟੇ ਵਿੱਚ ਥੋੜੇ ਤੇ ਅਸੀਂ ਇੱਧਰ ਦੀ ਬਾਣੋ ਬਾਣੀ ਆ ਰਹੀ ਸੀ ਤੇ ਬਾਈ ਦੀ ਕੌਲ ਵਾਗੀ ਉੱਥੇ ਬੈਠੇ ਸੀ ਅਸੀਂ ਹਾਂ ਜੀ ਉਹ ਭਗਵਾਨਤਵਾਂ ਦੀ ਕੋਠੀ ਮੂਰੇ ਉੱਥੇ ਬਾਈ ਦੀ ਕੌਲ ਆ ਗਈ ਵੀ ਬਾਈ ਉੱਥੇ ਤਰਨ ਵਾਲਾਂ ਦੀ ਬੈਠੇ ਸੀ ਉੱਥੋਂ ਬਾਣੋ ਬਾਣੀ ਪੈਣ ਲੱਗੇ ਪਿੱਛੋਂ 10 15 ਗੱਡੀਆਂ ਆਈਆਂ ਪੁਲਿਸ ਦੇ ਅਸੀਂ ਘਟੋ ਘਟ 100 150 ਬੰਦਾ ਦੀ ਸਾਡੇ ਉੱਥੇ ਹੀ ਲਾਠੀ ਚਾਰਜ ਕਰਤਾ ਉਹਨਾਂ ਨੇ ਅੱਗੇ ਗਾਰਾ ਸੀਗਾ ਖਾਲਸੀ ਦਾ ਫੋਟੋ ਉਹਦੇ ਵਿੱਚ ਦੀ ਅਸੀਂ ਵੜ ਕੇ ਲੰਘ ਕੇ ਸਾਡੀ ਪੱਗ ਮੈਂ ਜੈਕਟ ਦਾ ਤਸਵੀਰਾਂ ਦੇਖ ਲਓ ਆ ਨੌਜਵਾਨੇ ਇੱਥੇ ਪਹੁੰਚੇ ਸੀਗੇ ਪੂਰਾ ਲਾਟ ਚਾਰਜ ਕੀਤਾ ਉਹਨਾਂ ਨੇ ਹਾਂਜੀ ਹਾਂਜੀ ਬਾਦੂ ਡਾਂਗਾ ਮਾਰੇ ਸਾਡੇ ਸੀ ਪਰ ਫੇਰ ਵੀ ਮੁੜੇ ਨਹੀਂ ਹੈਗੇ ਸੀ ਅਖਿਆ ਵੀ ਬਾਈ ਦੇ ਹੱਕs ਖੜਾਂਗੇ ਸੀ ਜੀ ਹਾਂ لیکن میں دیکھ روکਣ دی کوشش کیتی جا رہی سی جی روکن دی فل کوشش کیتی پہلے سانو 9:30 ਵਜੇ ਅਸੀਂ ਖੜੇ ਰਹੇ ਵੀ ਸੰਗਤ ਆ ਰਹੀ ਆ ਪਹਿਲਾਂ ਤਾਂ ਉੱਥੋਂ ਸਾਨੂੰ ਤਿੰਨ ਵਾਰੀ ਲਾਠੀ ਚਾਰਜ ਉੱਥੀ ਕਰਤਾ ਸੀ ਉਹਨਾਂ ਨੇ ਚੌਂਕ ਜੀ ਵੀ ਭਾਜੋ ਅਸੀਂ ਫੇਰ ਵੀ ਉੱਥੀ ਲੋਕੇ ਰਹੇ ਵੀ ਅਸੀਂ ਜਾਂਦੇ ਨਹੀਂ ਹੈਗੇ ਉਸ ਤੋਂ ਬਾਅਦ ਸਾਦ ਨੂੰ ਇਦੋਂ ਫੇਰ ਘੇਰ ਕੇ ਲੈ ਜਾਂਦੇ ਵੀ ਤੁਸੀਂ ਵਾਪਸ ਜਾਓ ਆਪਣੇ ਪਿੰਡਾਂ ਨੂੰ ਤੁਸੀਂ ਕਿੰਨੇ ਕੇ ਨੌਜਵਾਨ ਸੀ ਨਾਲ ਅਸੀਂ ਹੈਗੇ ਸੀ 2-150 ਬੰਦਾ ਸੀਗਾ ਜੀ ਸਿਰ ਬਾਕੀ ਸਾਰੇ ਉੱਪਰ ਹੋਏ ਲਾਠੀ ਚਾਰਜ ਸਾਰਿਆਂ ਉੱਪਰ ਹੋਇਆ ਜੀ ਸਾਰਾ ਵਾਟੇ ਲੋ ਜੀ ਸਵੇਰ ਦੀ ਹੀ ਕੁਝ ਹੋ ਰਿਹਾ ਜੀ ਸਵੇਰ ਦੇ ਗੁੱਟੇ ਮਾਪਾ ਜੀ ਹਾਂ ਜੀ ਮੈਂ ਆਪ ਚਾਰ ਆਏ ਉਹਦੀ ਕੁੱਟ ਕੇ ਗੱਡੀ 'ਚ ਬੰਨ ਕੇ ਉਹਨਾਂ ਨੂੰ ਉਹਦੀ ਲੈ ਜਾਂਦੇ ਨੇ ਗੱਡੀਆਂ ਬੰਨ ਕੇ ਲੈ ਗਏ 150 ਬੰਦਾ ਜੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ 2 150 ਬੰਦਾ ਇਹਨਾਂ ਨੇ ਗ੍ਰਿਫਤਾਰ ਕਰ ਲਿਆ ਹੁਣ ਤੁਸੀਂ ਆਪਸਾਬ ਲਾ ਲਓ ਵੀ ਇੰਨਾ ਬੱਚੜ ਨੂੰ ਦੰਗ ਕਰਦੇ ਨੇ ਲੱਖਾਂ ਦੇ ਇਹ ਭਾਨਾ ਸੁਪਨਿਆਂ ਦੇ ਵਿੱਚ ਜਿਆਦਾ ਆਉਂਦਾਗਾ ਬੱਚੜ ਨੂੰ ਇਹ ਬਾਈ ਲੱਟ ਚਾਰਜ ਹੋਇਆ ਕਿੱਥੇ ਆ ਐਨਸੇ ਨੇੜ ਤੇ ਨਹੀਂ ਹੋਇਆ ਬਡੁੱਕੀ ਹੋਇਆ ਜੀ ਹਾਂਜੀ ਬਡੁੱਕੀ ਹੋਇਆ ਜੀ ਅਚਾ ਬਡੁੱਕੀ ਹਾਂ ਬਡੁੱਕਿਆ ਪਿੱਛੇ ਜੀ ਚੌਂਕੀ ਚ ਲੈ ਗਏ ਬੰਦੇ। ਟੋਡੇ ਪਰ ਵੀ ਹੋਇਆ ਬਾਈ। ਚੌਂਕੀ ਚ ਮੇਰੇ ਆ ਜੁੱਤੀ ਲਾ ਕੇ ਸਿੱਕਤ ਮਾਰੀ ਇੱਥੇ ਮ ਉਹਦੇ ਲੱਤਾਂ ਮਾਰੀਆਂ ਇੱਥੇ ਮਾਰੀਆਂ। ਕਿਹਨੇ ਮਾਰੀਆਂ ਬਾਈ? ਪੁਲਿਸ ਆਇਆ ਨਹੀਂ। ਅੱਛਾ। ਹਾਂ ਇਹਨਾਂ ਇਹ ਲੈ ਗਏ ਅੰਦਰ। ਕਹਿੰਦੇ ਤੈਨੂੰ ਫੇਰ ਵੀ ਉਕਟਾਂਗੇ ਅਸੀਂ। ਫੇਰ ਬਾਈ ਛੜਾ ਕੇ ਲੈ ਆਏ ਨੇ ਅੰਦਰ ਉਹ ਜਾ ਕੇ। ਬੱਸ ਬਾਈ ਨੂੰ ਸੁਣਾ ਕੇ ਲੈ ਗਏ ਨੇ। ਹਾਂ। ਕਿਵੇਂ ਦੇਖਦੇ ਹੋ ਵੀ ਇਸ ਤਰ੍ਹਾਂ ਦਾ ਰਵਈਆ ਸਰਕਾਰ ਦਾ? ਇਹ ਤਾਂ ਬਹੁਤ ਮਾੜਾ ਕਰ ਰਹੀ ਹੈ ਅੱਗੇ ਆਈਆਂ ਸਰਕਾਰਾਂ ਨੂੰ ਵੀ। ਉਹ ਹੈ। ਬਹੁਤ ਮਾੜੀ ਸਰਕਾਰ ਹੈ। ਭਗਵੰਤ ਮਾਨ ਸਾਹਿਬ ਤੁਹਾਡੇ ਇਲਾਕੇ ਦੇ ਨੇ ਤੁਹਾਡੇ ਕੋਲ ਵੋਟਾਂ ਤੋਂ ਪਹਿਲਾਂ ਵੀ ਘੁੰਮਦੇ ਹੋਣਗੇ ਪਿੰਡਾਂ ਦੇ ਵਿੱਚ ਰਹੇ ਨੇ ਐਮਪੀ ਇੱਧਰ ਰਹੇ ਨੇ ਇੱਥੇ ਦੋ ਵਾਰੀ ਜਿੱਤੇ ਹੂੰ ਮੇਰਾ ਕਾਲੇ ਕੇ ਪਿੰਡ ਹੈ ਜੀ ਵੋਟਾਂ ਪਾਈਆਂ ਹੋਣਗੀਆਂ ਵੋਟਾਂ ਪਾਈਆਂ ਨੇ ਆ ਮੁੱਲ ਪਾਇਆ ਨਾ ਮੁੱਲ ਪਾਇਆ ਜਿੰਨੇ ਨੇ ਚੌਕੀ ਜਿਲ ਜਾ ਕੇ ਕੁੱਟਿਆ ਟਰੈਕ ਮੇਰਾ ਜੌਂਡੀ ਆਰਤੀ ਆ ਉੱਥੋਂ ਲਾ ਕੇ ਲੈ ਗਏ ਮੈਨੂੰ ਅੰਦਰ ਕੁੱਟਿਆ ਆ ਕੇ ਜਾ ਕੇ ਮੇਰੇ ਆ ਜੁੱਤੀਆਂ ਮਾਰੀਆਂ ਟਰੰਗ ਦੇਖੋ ਮੇਰੇ ਕਿੱਦਾ ਕਿਵੇਂ ਕਰਿਆ ਭਾਈ ਨਾ ਆਹ ਦੇਖਦੇ ਹੋ ਨੌਜਵਾਨ ਨੇ ਇੱਥੇ ਗੁਰਸਿੱਖ ਨੌਜਵਾਨ ਵੀ ਨੇ ਐ ਦੂਏ ਵੀਰ ਵੀ ਨੇ ਇਹਨਾਂ ਦੇ ਉੱਪਰ ਲਾਠੀ ਚਾਰਜ ਹੋਇਆ ਇਹਨਾਂ ਦਾ ਕਹਿਣਾ ਵੀ ਸੀ 100 150 ਨੌਜਵਾਨ ਸੀਗੇ ਸਾਰਿਆਂ ਦੇ ਉੱਪਰ ਲਾਠੀ ਚਾਰਜ ਹੋਇਆ ਅੱਜ ਪੀਖੇ ਦੇ ਵਿੱਚ ਦੱਸਿਆ ਜਾ ਰਿਹਾ ਤੇ ਉਸ ਤੋਂ ਬਾਅਦ ਦੇਖ ਲਈਏ ਦੇਖ ਸਕਦੇ ਹੋ ਆਹ ਵੀਰ ਦੀ ਉੱਪਰ ਸੱਟ ਲੱਗੇ ਵੀਰ ਕਹਿੰਦਾ ਮੈਂ ਸੱਟਾ ਸੌਟੀਆਂ ਵੀ ਮਾਰੀਆਂ ਚੱਪਲਾਂ ਵੀ ਮਾਰੀਆਂ ਆਹ ਦੇਖ ਲਓ ਜੈਕਟਾਂ ਦਾ ਕਪੜਾ ਵੀ ਗੀਏ ਨੇ ਨੌਜਵਾਨਾਂ ਦੀਆਂ ਆਹ ਹਾਲਾਤ ਨੇ ਅੱਜ ਪੰਜਾਬ ਜੇ ਪੰਜਾਬ ਤਰਸਯੋਗ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਹੈ ਬੜੇ ਮਾੜੇ ਹਾਲਾਤ ਨੇ ਦੇਖ ਸਕਦੇ ਹੋ ਨੌ ਪੁਰਤਾ ਵੀ ਅਮਾ ਤੱਕ ਨਹੀਂ ਛੱਡਿਆ ਮਨੂੰ ਕਿ ਚੱਪਲਾ ਪੈਰਾਂ ਚ ਚੱਪਲਾ ਤੱਕ ਨਹੀਂ ਹੈਗੇ ਬਾਈ ਦੇ ਇਹ ਦੇਖੋ ਜੀ ਮੈਂ ਇੱਕ ਗੱਲ ਬੋਲ ਕੇ ਗਿਆ ਸੀ 100 ਸਾਖੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੜਨ ਵਾਲੇ ਤੇ ਜਾਂ ਗੁਰੂ ਸਾਹਿਬ ਦੀ ਪੋਥੀ ਪੜਨ ਵਾਲੇ ਦੇ ਉੱਤੇ ਬੈਨ ਲੱਗੂਗਾ ਜੇਲਾ ਹੋਣਗੇ ਪਰਚੇ ਹੋਣਗੇ ਆ ਦੇਖੋ ਜੀ ਆ ਦੇਖ ਲਓ ਜੀ ਇਹਨੂੰ ਹੁਣ ਕੀ ਕਹਾਂਗੇ ਹੋ ਗਿਆ ਸਟਾਰਟ ਤੇ ਸਿੱਧਰ ਹੋ ਗਿਆ ਸਟਾਰਟ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਗੱਲਾਂ ਕਹੀਆਂ ਉਹ ਸੱਚ ਹੋਣਗੀਆਂ ਤੇ ਸੱਚ ਹੋ ਰਹੀਆਂ ਨੇ ਤੇ ਹੋ ਚੁੱਕੀਆਂ ਪਿੱਛੇ ਵੀ ਹੋ ਚੁੱਕੀਆਂ ਨੇਗੀਆਂ ਇਹ ਦੇਖ ਲਓ ਜੀ ਹੁਣ ਅਮ੍ਰਿਤਧਾਰੀ ਸਿੰਘਾਂ ਦੇ ਕੇਸਰੀ ਪਰਨੇ ਗੁਰੂ ਸਾਹਿਬ ਦੀ ਬਖਸ਼ਿਸ਼ ਸਰੂਪਾ ਆਪਾਂ ਮੋਦੀ ਨੂੰ ਵੀ ਸਰੂਪਾ ਦਿੱਤਾ ਹੈਗਾ ਆਪਾਂ ਜਿਹੜੇ ਆਉਂਦੇ ਨੇਗੇ ਅੰਬਰਸਰ ਚਾਕੇ ਬੂਥੀ ਸਰੂਪਾ ਦੇ ਦਿੰਦੇ ਨੇ ਮੈਂ ਬੋਲਣਾ ਚਾਹਣਾ ਬੀ ਐਸਜੀਪੀਸੀ ਵਾਲਿਆਂ ਨੂੰ ਕਿ ਆਹ ਸਰੂਪਾ ਸਰੂਪਾ ਦੀ ਤੁਸੀਂ ਇਹ ਇਹ ਕਰ ਰਹੇ ਹੋ ਕਦਰ ਇਸ ਸਰੂਪੇ ਦੀ ਇਹ ਕਦਰ ਕਰ ਰਹੇ ਹੋ ਤੁਸੀਂ ਸਰੂਪੇ ਨੂੰ ਭਾਈ ਕਿੰਨੇ ਕਿਲੋਮੀਟਰ ਤੋਂ ਆਏ ਹੋ ਇੱਥੇ ਚੱਲ ਕੇ ਭਾਈ ਜੀ ਹੈਗਾ 15-16 ਕਿਲੋਮੀਟਰ ਦੂਰ ਹੈ ਨੇੜੀ ਹੈ ਜੀ ਮੇਰੇ ਲੋਕਲੇ ਪਿੰਡ ਅੱਛਾ ਨੇੜੀ ਪਿੰਡ ਹਾਂਜੀ ਹਾਂਜੀ ਫਿਰ ਹੁਣ ਵਾਪਸ ਕਿੱਥੇ ਜਾਵਾਂਗੇ ਕੋਈ ਸਾਧਨ ਵਗੈਰਾ ਆਪਣੇ ਕੋਲ ਕੱਲੀ ਸਿੰਘ ਆਇਆ ਸੀ ਜੀ ਮੈਂ ਹੋਰ ਵੀ ਕਈ ਰੋਜਵਾਨਾਂ ਸੱਟਾਂ ਲੱਗੀਆਂ ਨੇ ਬਾਦੂ ਹਾਂਜੀ ਬਹੁਤ ਬਹੁ ਡਾਂਗਾ ਪਈਆਂ ਨੇ ਜੀ ਸਿਰਪਾੜ ਤੇ ਇੱਕ ਦੋ ਮੁੰਡੇ ਨੇ 11:00 ਵਜੇ ਲੱਤਾਂ ਪਾੜੀਆਂ ਸਭ ਦੀਆਂ ਬੋਰਾ ਹਾਲ ਕੀਤਾ ਜੀ ਇਹਨਾਂ ਨੇ ਹਾਂਜੀ ਕਿੰਨੇ ਕੁ ਪੁਲਿਸ ਸੀ ਉੱਥੇ ਬਹੁਤ ਜ਼ਿਆਦਾ ਹਜ਼ਾਰ ਹੀ ਸੀ ਜੀ ਪੁਲਿਸ ਦਾ ਤਾਂ ਕੋਈ ਹੋਈ ਨਹੀਂ ਹੈਗਾ ਹਜ਼ਾਰਾਂ ਪੁਲਿਸ ਵਾਲੇ ਸੀਗੇ ਆ ਦੇਖੋ ਵੀਰੇ ਹਾਂ ਮੈਂ ਦਿਖਾਉਣਾ ਚਾਹੁੰਦਾ ਆ ਦੇਖੋ ਬਾਈਆਂ ਦੇ ਕੰਨ ਤੱਕ ਸੂਜੇ ਹੋਏ ਨੇ ਆ ਦੇਖੋ ਡਾਂਗਾ ਵਾਲੀਆਂ ਬਾਈਆਂ ਹਾਂਜੀ ਹਾਂਜੀ ਬਾਦੂ ਡਾਂਗਾ ਜੀ ਉਹਨਾਂ ਕੋਲੇ ਸਾਡੇ ਹੱਥ ਕੁਸ ਆਪਾਂ ਗੱਲ ਕਰ ਰਹੇ ਹਾਂ ਝੂਲਤੇ ਨਿਸ਼ਾਨ ਰਹਿਣ ਪੰਥ ਆ ਨਿਸ਼ਾਨ ਝੁਲਾ ਰਹੀ ਹੈ ਅੱਜ ਦੀ ਸੀਐਮ ਸਰਕਾਰ ਮੈਂ ਸੀਐਮ ਸਰ ਸਿੰਘ ਧਰਨੇ 'ਚ ਖੜਾਗਾ ਡਟੇ ਫੇਰ ਵੀ ਸਿੰਘ ਧਰਨੇ 'ਚ ਡਟ ਕੇ ਰਹੇ ਨੇ ਤੇ ਖੜਦੇ ਰਹਿਣਗੇ ਮੈਂ ਸੀਐਮ ਨੂੰ ਕਹਿਣਾ ਚਾਹਣਾ ਚਾਹੇ ਗੋਲੀਆਂ ਮਾਰ ਲਓ ਚਾਹੇ ਡੰਡੇ ਮਾਰ ਲਓ ਚਾਹੇ ਮੇਰੇ ਤੇ ਪਰਚਾ ਕਰ ਦਿਓ ਚਾਹੇ ਜੇਲ੍ਹ 'ਚ ਸਿੱਟ ਦਿਓ ਚਾਹੇ ਫਾਂਸੀ ਲਾ ਦਿਓ ਸਿੰਘ ਖੜੇ ਸੀ ਖੜਦੇ ਸੀ ਖੜਦੇ ਰਹਿਣਗੇ ਹੁਣ ਤੱਕ ਪੰਜਾਬੀਾਂ ਦੀ ਪਾਵਰ ਇਹਨੇ ਦੇਖੀ ਨਹੀਂ ਪੰਜਾਬੀ ਜੇ ਆਪਣੀ ਆਜ਼ਾਦੀ ਤੇ ਆ ਗਏ ਤਾਂ ਪਹਿਲਾਂ ਜਿੰਨੇ 부ੱਛੜ ਤਾਹੇ ਨੇ ਬਿਆਨਤਾ 부ੱਛੜ ਮਾਰਿਆ ਕਿੰਨੇ 부ੱਛੜ ਮਾਰੇ ਨੇ ਤਾਂ 부ੱਛੜ ਸੀਐਮ ਨੇਗੇ ਤਾਂ ਹੁਣ ਤੁਸੀਂ ਆਪਣੇ ਆਪ ਸੋਚ ਸਕਦੇ ਹੋਗੇ ਕਿ ਅਸੀਂ ਤੁਹਾਨੂੰ ਵੀ ਲਿਹਾਜ਼ ਨਹੀਂ ਕਰ ਸਕਦੇ ਇਹ ਇਹ ਚਾ ਦਿੰਦਾ ਨਹੀਂ ਇਹ ਹੂੰ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੈ ਜੀ ਸੁਨਾਮ ਚੀਮੇ ਕੋਆਪਰੇਟ ਬੈਂਕ ਚ ਕਰੋੜਾਂ ਰੁਪਏ ਦਾ ਘਾਪਲਾ ਉਤੇ ਦਾ ਪਰਚਾ ਦਿੰਦਾ ਨਹੀਂ 10000 ਤੇ ਪਰਚੇ ਦੇਈ ਜਾਂਦਾ ਇਹ ਫੜ ਕੇ ਉਹਨਾਂ ਦੇ ਸਾਰੇ ਪਰਿਵਾਰ ਤੇ ਪਰਚੇ ਕਿਉਂ ਨਹੀਂ ਦਿੰਦਾ ਚੈਨੀ ਚੋਰ ਬਣਾ ਦਿੰਦਾ ਕਿਸੇ ਨੂੰ ਕੁਸ ਬਣਾ ਦਿੰਦਾ ਆਹ ਦੇਖ ਲਓ ਜੀ ਇਹ ਚੈਨੀ ਚੋਰ ਦੀ ਮਦਦ ਕਰੂ ਦੁਨੀਆ ਤੂੰ ਆਪਣਾ ਕਿਹੜਾ ਪਿੰਡ ਆ ਬਾਈ ਸਾਡਾ ਪਿੰਡ ਵੀਰੇ ਸ਼ਾਹਪੁਰ ਕਲਾਂਗਾ ਸਾਡੇ ਪਿੰਡੋਂ ਅੱਜ 2 ਟਰੈਕਟਰ ਟਰਾਲੀਆਂ ਆਈਆਂ ਨੇ ਸੋ ਮੁੱਖ ਮੰਤਰੀ ਨੂੰ ਬੇਨਤੀ ਹੈ ਤਸ਼ੱਦਦ ਕਰੇ ਨਾ ਕਰੇ ਆਉਂਦੀਆਂ ਵੋਟਾਂ ਚ ਸਫਾਇਆ ਹੋ ਜਾਣਾ ਜਿਵੇਂ ਲੋਕਾਂ ਨੇ ਬਣ ਜੜ ਕੇ ਵੋਟ ਪਾਈ ਤੀ ਉਸੇ ਲੋਕ ਵਿਰੋਧ ਚ ਵੋਟ ਪਾਉਣਗੇ ਇਹਨਾਂ ਦਾ ਵੀ ਸਫਾਇਆ ਹੋਊ ਆ ਦੇਖ ਲੋ ਸਿੰਘ ਦੀ ਕੀ ਹਾਲਤ ਕਰੀ ਐ ਵੀ ਚੀਮੀ ਕਰੋੜਾਂ ਦਾ ਘਾਪਲਾ ਛੋਡਾ ਹਲਕਾ ਜੀ ਉੱਥੇ ਨਹੀਂ ਗੌਰ ਕਰਦੇ ਤੁਸੀਂ ਉੱਥੇ ਪਰਚਾ ਦਿਓ ਭਾਨੇ ਤੇ ਉਹੀ ਦੇਈ ਜਾਂਦੇ ਹੋ ਬਾਬਾ ਜੀ ਤੁਸੀਂ ਕਿਵੇਂ ਦੇਖਦੇ ਹੋ ਪਹੁੰਚਿਆ ਵਜੁਰਤ ਅਸੀਂ ਪਹੁੰਚੇ ਆ ਜੀ ਮਤਲਬ ਜ਼ਬਰ ਦੇ ਖਿਲਾਫ ਮੈਂ ਜਥੇਬੰਦੀ ਚਾਂ ਮਦੁਰਮਕੀ ਮੋਰਚੇ ਚ ਸਾਡੇ ਵੱਲੋਂ ਇਸ ਅੰਦੋਲਨ ਨੂੰ 29 ਤਰੀਕ ਤੋਂ ਲੈ ਕੇ ਪੂਰੀ ਹਮਾਇਤ ਹੈ ਸਾਡੀ ਪਾਰਟੀ ਸੀਪੀਐਮ ਲਾਬਰੇਸ਼ਨ ਪੰਜਾਬ ਕਿਸਾਨ ਜਨਨ ਬਪੁਰੂ ਦੂ ਸਿੰਘ ਮਾਨਸਾ ਅੱਜ ਉਹਨਾਂ ਨੂੰ ਵੀ ਨਜ਼ਰਮੰਦ ਕੀਤਾ ਕਿ ਮੈਂ ਮੈਂ ਕੱਲ ਉਹਨਾਂ ਨਾਲ 4 ਵਜੇ ਗੱਲ ਹੋਈ ਸੀ ਕੱਲ 4 ਵਜੇ ਉਹਨਾਂ ਦੇ ਉਹ ਨਿਕਲਣ ਲੱਗਿਆ ਸੀ ਜਦੋਂ ਫੋਰਸ ਲੱਗੀ ਅੱਜ ਇਕੱਲੇ ਕਰ ਲਿਆ ਉਹਨਾਂ ਨੂੰ ਕੱਲੀ ਕਰੀ ਆ ਜੀ ਕੱਲਾ ਬਸ 5 ਮਿੰਟ ਪਹਿਲਾਂ ਨਿਕਲ ਜਾਂਦਾ 5 ਮਿੰਟ ਤੋਂ ਪਹਿਲਾਂ ਅੱਜ ਅੱਜ ਤਾਂ ਨਹੀਂ ਕੋਈ ਗੱਲ ਹੋਈ ਉਹਨਾਂ ਨਾਲ ਫੋਨ ਤੇ ਨਾ ਤੜਕੇ ਵੀ ਹੋਈ ਆ ਸਾਨੂੰ ਇਹ ਕਿਹਾ ਵੀ ਤੁਸੀਂ ਨਿਕਲ ਜਾਓ ਪਿੰਡਾਂ ਮਛੀ ਜੀ ਨਿਕਲ ਸਕਦੇ ਹੋ ਵੀ ਸਾਨੂੰ ਤਾਂ ਇਹ ਬੰ ਰੋਜ਼ਪਨ ਫਰੀਦਕੋਟ ਤੱਕ ਉਹਨੇ ਫੋਨ ਆ ਜਾਂਦੇ ਨੇ ਸਾਰੇ ਜਿੰਨੇ ਜੱਥੇ ਬੰਦੀਆਂ ਦੇ ਲੀਡਰ ਨੇ ਇੱਥੇ ਉਹਨੂੰ ਬੋਲੀ ਜਾਂਦੇ ਨੇ ਵੀ ਮਤਲਬ ਸੰਗਤ ਮੋਰਚੇ ਵਾਲੇ ਮਤਲਬ ਆ ਆ ਉਹ ਸਾਰੇ ਰਾਤ ਕਵਰ ਕਰ ਲਈ ਸਾਰੇ ਤੇ ਫੋਰਸ ਲਾਦੀ ਰਾਤੀ ਕੱਲ ਸ਼ਾਮ ਤੋਂ ਲਾਦੀਆਂ ਉਹਨੂੰ ਕਿਸੇ ਨੂੰ ਵੀ ਲੰਘਣੇ ਤਾਂ ਕਿਉਂਕਿ ਇਹੀ ਸੀ ਵੀ ਜੇ ਲੀਡਰਸ਼ਿਪ ਅਸੀਂ ਅਰੈਸਟ ਕਰ ਲਈ ਜਾਂ ਮਤਲਬ ਅੰਦਰ ਬੰਦ ਕਰਤੀ ਹੋ ਸਕਦਾ ਵੀ ਲੋਕ ਨਾ ਜਾਣ ਪਰ ਲੀਡਰਸ਼ਿਪ ਤੋਂ ਬਿਨਾ ਜਿਹੜੇ ਮਤਲਬ ਛੋਟੇ-ਮੋਟੇ ਲੀਡਰ ਨੇ ਪਿੰਡਾਂ ਦੇ ਵਿੱਚ ਬੈਠੇ ਜਥੇਬੰਦੀਆਂ ਦੇ ਕਰੋ ਨੌਜਵਾਨ ਆਮ ਹਾਰਤਾ ਅੱਜ ਜ਼ਬਰ ਦੇ ਜ਼ੁਲਮ ਦੇ ਖਿਲਾਫ ਇੱਥੇ ਇਕੱਠੇ ਹੋਏ ਨੇ ਨਹੀਂ ਭਾਈ ਸਰਕਾਰ ਤਾਂ ਕਹਿੰਦੀ ਹੈ ਭਾਨਾ ਚੈਨੀ ਚੋਰ ਹੈ 10000 ਰੁਪਏ ਇਸ ਬ੍ਰੇਤੀ ਮੰਗਦਾ ਹੈ ਨਾ ਜਿੰਨੇ ਲੋਕ ਕੋਲ ਪਹੁੰਚੇ ਨੇ ਇਹ ਵੀ ਚੈਨੀ ਚੋਰ ਨੇ ਫਿਰਦਾ ਭਾਨਾ ਸੀ ਤੂੰ ਚੈਨੀ ਚੋਰ ਹੈ ਠੀਕ ਹੈ ਪਰ ਤੇਰੀ ਜਿਹੜੀ ਸਰਕਾਰ ਦੇ ਵਿੱਚ ਐਮਐਲਐਮਪੀ ਨੇ ਤੇਰੇ ਲੋਕ ਨੇ ਉਹ ਕਿੰਨੇ ਚੋਰ ਨੇ ਤੂੰ ਇੱਕ ਦੱਟ ਅੱਠ ਵੋਟਾਂ ਵਿੱਚ ਕੱਲ ਦਾ ਦਿੱਲੀ 'ਚ ਬੈਠਾ ਹੈ ਤੂੰ ਤਾਂ ਜੀਵਾ ਉੱਥੇ ਮਤਲਬ ਬੀਜਪੀ ਦਾ ਦਫਤਰ ਘੇਰਿਆ ਮੈਂ ਬੀਜਪੀ ਹੱਕ ਚ ਨਹੀਂ ਹੈਗਾ ਰੋਧੀਆਂ ਕੱਟੜ ਰੋਧੀਆਂ ਉਹਦਾ ਇੱਥੇ ਮਤਲਬ ਤੂੰ ਇੱਕ ਬੰਦੇ ਨੂੰ ਅਰੈਸਟ ਕਰਕੇ ਉਹਦੇ ਮਤਲਬ ਛੱਡਣ ਦੇ ਲਈ ਕਿੰਨਾ ਕੁਸ ਕਰ ਰਹੇ ਆ ਕਿੰਨਾ ਅਰਬਾਂ ਖਰਬਾਂ ਰੁਪਏ ਜਿਹੜਾ ਮਤਲਬ ਪੰਜਾਬ ਪੁਲਿਸ ਦੇ ਉੱਤੇ ਲਾਤ ਆਏ ਨੇ ਕਿੰਨਾ ਮੈਂ ਲੋਕ ਖੱਜਲ ਖਵਾਰ ਹੋਣੇ ਅਸੀਂ ਕੋਈ ਨਹੀਂ ਸੀ ਵੀ ਧਰਨਾ ਲਾਉਣਾ ਸੀ ਅਸੀਂ ਕੋਠੀ ਪਹੁੰਚਣਾ ਸੀ ਅਸੀਂ ਕੋਠੀ ਪਹੁੰਚਣਾ ਦੀ ਇਹ ਪੁਲਿਸ ਦੀ ਨਹੀਂ ਲੱਕੀ ਆ ਨਾ ਸਰਕਾਰ ਦੀ ਨਹੀਂ ਲੱਕੀ ਆ ਲੋਕਾਂ ਦੀ ਨਹੀਂ ਲੋਕ ਆਪਦੇ ਵਿੱਚ ਜਾਗਰਤ ਨੇ ਲੋਕ ਆਪਦੇ ਸਹੀ ਨੇ ਪਰ ਇਹ ਸਰਕਾਰ ਇਹ ਪੁਲਿਸ ਲੋਕਾਂ ਨੂੰ ਜਾਮ ਲਵਾਉਂਦੀ ਆ ਲੋਕ ਜਾਮ ਨਹੀਂ ਲਾਉਂਦੇ ਠੀਕ ਹੈ ਜੀ